ਮੁੰਡਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ ਉਹਨਾਂ ਦੇ ਮਾਸੀ ਸਾਹਿਬ ਅੰਕਲ ਖੜੇ ਆ ਸਾਰੇ ਹੀ ਮੇਰੇ ਸਾਥੀ ਸਾਰੇ ਸਾਡੇ ਪਰਿਵਾਰਕ ਸਾਂਝ ਆ ਸਾਰਿਆਂ ਦੀ ਇਹਨਾਂ ਦੇ ਇੱਕ ਛੋਟੇ ਜਿਹੇ ਸਨੇਹ ਤੇ ਇੱਕ ਸ਼ਹਿਰ ਵਾਸੀ ਹੋਣ ਦੇ ਨਾਤੇ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਸਾਡੇ ਸਾਰੇ ਸਾਥੀ ਕਾਉਂਸਲਰ ਪੁਲ ਅਤੇ ਧਾਰਮਿਕ ਮੁੰਡਿਆਂ ਮੰਦਰਾ ਨਾਲ ਵੀ ਜੁੜੇ ਸਾਰੇ ਲੋਕ ਅੱਜ ਇਹਨਾਂ ਨਾਲ ਸਪੋਰਟ ਵਾਸਤੇ ਇਕੱਠੇ ਹੋਏ ਕਿਉਂਕਿ ਅੱਜ ਇਹਨਾਂ ਦੀ ਸਮੱਸਿਆ ਹੋਵੇ ਤੇ ਕੱਲ ਨੂੰ ਸਾਨੂੰ ਵੀ ਫੇਸ ਕਰਨੀ ਪੈ ਸਕਦੀ ਹੈ ਦੇਖੋ ਇਹ ਸੋਸਾਇਟੀ ਜਦ ਹੀ ਆਪਣੇ ਦਮ ਤੇ ਪੈਸੇ ਇਕੱਠੇ ਕਰਕੇ ਉਹ ਮੈਨੇਜ ਕਰ ਲਈ ਆ ਚਲਾ ਰਹੀ ਆ ਆਪਣਾ ਇਹਨਾਂ ਨੇ ਚੌਂਕੀਦਾਰ ਬੱਤੀ ਹੋਏ ਆ ਆਪਣੇ ਤੌਰ ਤੇ ਨਿੱਜੀ ਖਰਚੇ ਤੇ ਇਹ ਗਵਰਨਮੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕੀ ਪੁਟਾ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਨਹੀਂ ਬਣਦੀ ਜਦੋਂ ਤਾਂ ਪੈਨਲਟੀ ਲਾਣੀ ਹੁੰਦੀ ਆ ਲੱਖ ਲੱਖ ਰੁਪਏ ਪੈਨਲਟੀ ਲਾ ਦਿੰਦੇ ਕਿ 1 ਇੰਚ ਵੱਧ ਗਿਆ ਕਿਸੇ ਦਾ ਲੈਂਟਰ ਜਾਂ ਕਿਸੇ ਨੇ ਆਪਣਾ 25% ਜਾਂ ਜਿੰਨੀ ਵੀ ਉਸਾਰੀ ਆ ਉਹ ਪੂਰੀ ਨਹੀਂ ਕੀਤੀ ਉਹਨੂੰ ਜੁਰਮਾਨਾ ਦਾ ਡਬਲ ਡਬਲ ਕਰ ਦਿੰਦੇ ਆ ਮਗਰ ਉਹ ਪੈਸਾ ਜਿਹੜਾ ਵਾਹ ਨਾਲ ਕੋ ਲੋਕਾਂ ਕੋਲ ਲੈਂਦਾ ਕੀ ਉਹਨਾਂ ਨੂੰ ਇੱਥੇ ਇਸ ਸੋਸਾਇਟੀ ਤੇ ਇਸ ਕੁੱਡਾ ਦੋਨਾਂ ਨੂੰ ਨਹੀਂ ਖਰਚਣਾ ਚਾਹੀਦਾ ਇਹ ਉਹਨਾਂ ਦੀ ਜ਼ਿੰਮੇਵਾਰੀ ਬੰਦੀ ਹੈ ਜਦੋਂ ਸਰਕਾਰ ਕੁੱਡਾਂ ਦੇ ਬਹਤ ਪੈਸੇ ਲੈ ਰਹੀ ਆ ਤੁਸੀਂ ਦੇਖੋ ਜਲੰਧਰ ਅੰਮ੍ਰitsar ਰੋਡ ਤੇ ਜਿਹੜੀ ਪੁਰਾਣੀ ਜੇਲ ਸੀਗੀ ਉਹ ਵੀ ਕੁੱਡਾਂ ਨੇ ਗੱਡੀ ਆ ਪਲਾਟ ਵੇਚ ਕੇ ਪੈਸੇ ਇਕੱਠੇ ਕਰਕੇ ਕੁੱਡਾ ਚਲਾ ਗਿਆ ਮਗਰ ਉੱਥੇ ਕੋਈ ਸਾਰੀ ਨਹੀਂ ਲੋਕਾਂ ਦੇ ਪੈਸੇ ਫਸੇ ਲੋਕ ਰੋਲੇ ਪਏ ਅੱਜ ਸੋ ਆ ਜ਼ਿੰਮੇਵਾਰੀ ਬੰਦੀ ਸਰਕਾਰ ਤੇ ਇਹ ਤਾਂ ਨੈਤਿਕ ਜ਼ਿੰਮੇਵਾਰੀ ਆ ਜੇ ਤੁਸੀਂ ਮੂਲ ਸਹੂਲਤਾਂ ਨਹੀਂ ਉਪਲਬਧ ਕਰਾ ਸਕਦੇ ਤੁਸੀਂ ਪੈਸੇ ਕਿਸ ਗੱਲ ਦੇਣ ਦੇ। ਸੋ ਅਸੀਂ ਅਨੂਜ ਜੀ ਦਾ ਨਾਂ ਨਾਲ ਅੱਜ ਰਾਣਾ ਗੁਰਜੀਤ ਸਿੰਘ ਜੀ ਵੀ ਇੱਥੇ ਹੋ ਕੇ ਗਏ ਆ ਇਹਨਾਂ ਕੋ ਖੜੇ ਹੋ ਗਏ ਆ ਐਸੇ ਐਮ.ਐਲ.ਏ. ਉਹ ਵੀ ਸ਼ਵਾਸਨ ਦੇ ਕੇ ਆ ਕਿ ਮੈਂ ਤੁਹਾਡੇ ਨਾਲ ਖੜਾ ਗਾਰਬੇਜ ਦੀ ਸਮੱਸਿਆ ਜਿਹੜੀ ਉਹਨਾਂ ਨੂੰ ਦੱਸੀ ਇੱਥੇ ਆਮ ਆਦਮੀ ਪਾਰਟੀ ਦੇ ਬੰਦੇ ਵੀ ਆਏ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਜਵਾਬ ਦੇ ਦਿਓ ਜੇ ਗਾਰਬੇਜ ਦੀ ਸਮੱਸਿਆ ਤੁਸੀਂ ਹੱਲ ਕਰ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਹੁੰਦੀ ਤਾਂ ਮੈਂ ਕਰ ਦਿੰਦਾ। ਉਹਨਾਂ ਨੇ ਕਹਿ ਕੇ ਆ ਕਿ ਤੇ ਗਾਰਬੇਜ ਚੱਕਣ ਦੀ ਜ਼ਿੰਮੇਵਾਰੀ ਮੈਂ ਵੀ ਲੈ ਲਵਾਂ। ਮੈਂ ਚ ਨੈਤਿਕ ਜ਼ਿੰਮੇਵਾਰੀ ਇੱਕ ਸ਼ਹਿਰੀ ਹੋਣ ਦੇ ਨਾਤੇ ਬੰਦ ਹੀ ਆ ਉਹਦੇ ਵਾਸਤੇ ਅਸੀਂ ਤਿਆਰ ਆ ਮਗਰ ਦੇਖੋ ਆਪਣਾ ਕਾਰੋਬਾਰ ਛੱਡ ਕੇ ਸਾਰੇ ਦੁਕਾਨਦਾਰ ਆ ਬਿਜ਼ਨਸਮੈਨ ਆ ਕੋਈ ਜੋਬ ਤੇ ਨਹੀਂ ਗਿਆ ਸਾਰੇ ਆਪਣਾ ਕੰਮ ਕਰ ਛੱਡ ਕੇ ਅੱਜ ਰੋਡ ਤੇ ਬੈਠੇ ਆ ਸੜਕ ਜਾਮ ਕਰਕੇ ਬੈਠੇ ਆ ਧਰਨਾ ਲਾ ਲਿਆ ਕਿੰਨੇ ਕੁ ਪਰੇਸ਼ਾਨ ਹੋਣਗੇ ਇਹ بڑے ਲਿਕੇ ਲੋਗ ਨੇ ਅੱਛੇ ਸਨਸਕਾਰੀ ਲੋਗ ਨੇ ਅੱਛੀਆਂ ਜੋਬਸ ਦੇ ਨੇ ਵਕੀਲ ਨੇ ਡਾਕਟਰ ਨੇ بڑے ਲਿਕੇ ਸਾਰੇ ਦੇਖੋ ਯਾਰ ਕਿੰਦਾ ਦੇਖੋ ਤੁਸੀਂ ਇਦਾਂ ਦੇ ਬੰਦੇ ਨੂੰ ਵੀ ਰੋਲੂਗੇ ਸਰਕਾਰ ਜੇ ਰੋਲੂਗੀ ਸੜਕਾਂ ਦੇ ਖੜੇ ਕਰੂਗੀ ਤੇ ਆਮ ਬੰਦਾ ਕਿੱਥੇ ਖੜਾ ਹੋਵੇ ਕੋਈ ਨੈਤਿਕਤਾ ਨਾਮ ਦੀ ਚੀਜ਼ ਹੈ ਹੀ ਨਹੀਂ ਸੋ ਸਰਕਾਰ ਨੂੰ ਇੱਕ ਸਖਤ ਮੈਸੇਜ ਇੱਥੋਂ ਗਿਆ ਵਾ ਦੇਖੋ ਇਹ ਸੰਕੇਤਿਕ ਧਰਨੇ ਹੁੰਦੇ ਆ ਇੱਕ ਆਵਾਜ਼ ਹੁੰਦੀ ਆ ਇਹ ਪੰਜਾਬ ਦਾ ਆਵਾਜ਼ ਉੱਠਣੀ ਚਾਹੀਦੀ ਆ ਬੁੱਢਾ ਪੈਸੇ ਇਕੱਠੇ ਕਰ ਰਹੀ ਆ ਮਗਰ ਜਿਹੜੀਆਂ ਇਹਨਾਂ ਨੇ ਕਲੋਨੀਆਂ ਕੱਟੀਆਂ ਇਹਨਾਂ ਦਾ ਫਰਜ਼ ਬੰਦਾ ਉਹਨਾਂ ਦੀ ਡਿਵੈਲਪਮੈਂਟ ਕਰਾਣਾ ਇੱਥੇ ਇਹਨਾਂ ਦੇ ਐਸਡੀਓ ਸਾਹਿਬ ਆਏ ਸੀ ਡੀਏ ਸਾਹਿਬ ਆਏ ਸੀਗੇ ਉਹ ਆਸ਼ਵਾਸਨ ਦੇ ਰਹੇ ਸੀ ਨਵੰਬਰ ਤੱਕ ਸੜਕ ਬਣਾ ਦਾਂਗੇ ਨਵੰਬਰ ਤੱਕ ਕਿਦਾਂ ਪੋਸੀਬਲ ਹੋ ਸਕਦਾ ਅੱਗੇ ਸਰਦੀ ਆ ਇਸ ਸਰਦੀ ਦੇ ਵਿੱਚ ਲੋਕਾਂ ਦੀ ਸੜਕ ਬਣ ਸਕਦੀ ਆ ਉਹ ਅਪ੍ਰੈਲ ਤੋਂ ਪਹਿਲਾਂ ਬਣ ਨਹੀਂ ਸਕਦੀ ਤੇ ਤੁਸੀਂ ਝੂਠ ਕਿਉਂ ਬੋਲਦੇ ਪਏ ਹੋ ਯਾਰ ਵਿਸ਼ਵਾਸਨ ਉਹ ਦਿਓ ਜਿਹੜਾ ਸਹੀ ਅਸ਼ਵਾਸਨ ਮੰਨਿਆ ਜਾਵੇ ਤੁਸੀਂ ਕਹੋ ਇਸੇ ਜੇ ਤਰ੍ਹਾਂ ਕੰਨੀਆਂ ਉਹ ਇਹ ਫੈਸਲਾ ਕਰੀ ਉਹ ਸੋਸਾਇਟੀ 25 ਤਰੀਕ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ 6 25 ਤਰੀਕ ਤੱਕ ਦੇਖੋ ਇਹਨਾਂ ਨੂੰ ਸੁਵਾਸਨ ਨਾ ਮਿਲਿਆ ਜਾਂ ਕੁਛ ਦਾ ਕੰਮ ਸ਼ੁਰੂ ਕਰੋ ਯਾਰ ਕੋਈ ਨਜ਼ਰ ਆਵੇ ਤੁਸੀਂ ਇਹਨਾਂ ਨੂੰ ਰਿਪੇਅਰ ਹੀ ਸ਼ੁਰੂ ਕਰ ਦਿਓ ਰੋਡ ਦੀ ਕੈਸ਼ ਵਰਗੀ ਸ਼ੁਰੂ ਕਰੋ ਕੁਛ ਨਾ ਕਰੋ ਨਾ ਇਹ ਥੋੜਾ ਕੇ ਆਏ ਆ ਕਿ ਠੀਕ ਆ ਯਾਰ ਅਗਲੇ ਲੜਾਈ ਲੜ ਰਹੇ ਆ ਅੱਜ ਇਹ ਇਕੱਠੇ ਇਕੱਲੇ ਬੈਠੇ ਆ ਇੱਕ ਗੱਲ ਯਾਦ ਰ ਅਗਲੀ ਵਾਰੀ ਸਾਰਾ ਸ਼ਹਿਰ ਇਕੱਠਾ ਹੋ ਜਾਣਾ ਇਹ ਪੱਕੀ ਗੱਲ ਆ ਇਹ ਸਮੱਸਿਆ ਅੱਜ ਇਹਨਾਂ ਨੇ ਬੇਸ ਕੀਤੀ ਤੁਹਾਨੂੰ ਹੋਰਾਂ ਨੇ ਵੀ ਕਰਨੀ ਆ ਸੋ ਇਹ ਸ਼ਹਿਰ ਦਾ ਮੁੱਦਾ ਸ਼ਹਿਰ ਦਾ ਮਸਲਾ ਪੂਰੇ ਸ਼ਹਿਰ ਨੂੰ ਇਹਨਾਂ ਦਾ ਸੁਸਾਇਟੀ ਦਾ ਸਹਿਯੋਗ ਦੇਣਾ ਚਾਹੀਦਾ